ਸਤਿ ਸ਼੍ਰੀ ਅਕਾਲ ਜੀ। ਅੱਜ ਜਾ ਰਹੇ ਹਾਂ ਬੈਲ ਆਈਲੈਂਡ ਨਿਊਫਾਊਂਡਲੈਂਡ ਦੇ ਵਿੱਚ। ਮੈਨੂੰ ਹੋ ਗਿਆ ਇੱਥੇ ਹਫ਼ਤਾ ਕੁ ਆਏ ਨੂੰ, ਟੋਰਾਂਟੋ ਤੋਂ ਆਏ ਸੀ ਘੁੰਮਣ ਫਿਰਨ ਤੇ ਦੇਖਦੇ ਹਾਂ ਕਿੱਦਾਂ। ਅਜੇ ਤੱਕ ਤੇ ਬਹੁਤ ਵਧੀਆ। ਤੇ ਜਾ ਰਹੇ ਹਾਂ ਬੈਲ ਆਈਲੈਂਡ ਤੇ ਸੈਂਟ ਜੌਨ ਦੇ ਵਿੱਚ ਹੈ। ਇੱਥੋਂ ਹੈਗੀ ਆ ਡਰਾਈਵ ਅੱਧੇ ਘੰਟੇ ਦੀ ਤੇ ਦੋ ਗੱਡੀਆਂ ਜਾ ਰਹੀਆਂ। ਆ ਜਾਓ, ਮਿਲਦੇ ਹਾਂ। ਲੋ ਜੀ, ਜਾਂਦਿਆਂ ਤੇ ਬ੍ਰੇਕ ਲੱਗ ਗਈ ਗੁਰੂ ਘਰ। ਫੋਨ ਆਇਆ ਪੂੜੀਆਂ ਛੋਲੇ ਬਣੇ। ਉਹ ਆ ਗਿਆ ਬੰਦਾ। ਕੋਈ ਜੀ, ਫੈਰੀ ਤੇ ਜਾਣ ਤੋਂ ਪਹਿਲਾਂ ਪੂੜੀਆਂ ਛੋਲੇ, ਖੀਰ ਵੀ ਲਿਆਂਦੀ।
ਕੋਈ ਸਿਮਰਨ, ਹਾਂ ਓਏ।
ਉਹ ਪੂੜੀਆਂ ਛੋਲੇ।
ਆ ਗਏ 10 ਮਿੰਟਾਂ 'ਚ। 10 ਮਿੰਟ ਲੈਣ ਤੁਰੀ ਜਾਂਦੀ ਹੁਣ। ਤੁਸੀਂ ਚਲੋ ਚਲੋ ਉਧਰ ਪਰਾਂ ਪਹੁੰਚ ਜਾਓ ਫਿਰ ਜੇ ਨਹੀਂ ਤੇ।
Sidhu Moose Wala, Sidhu Moose Wala. ਆ ਆ ਆ ਆ।
I'm sick of it.
ਸੀ ਸ਼ਕਲੋਂ ਲੱਗਦਾ ਸਾਧ ਜਿਹਾ, ਪਿੱਛੇ ਨਹੀਂ ਰਿਹਾ ਸ਼ੈਤਾਨੀ ਚ। ਕਿਹੜੇ ਵਾਕੇ ਕਰਦਾ ਫਿਰਦਾ ਏ, ਮੈਨੂੰ ਦੱਸ ਤੂੰ ਚੜ੍ਹੀ ਜਵਾਨੀ ਚ। ਤੇਰੇ ਲੱਛਣ ਮਾੜੇ ਦੱਸਦੀ ਏ, ਮੇਰੇ ਛੱਡੀ ਡਾਰ ਜਸੂਸਾਂ ਦੀ। ਫਾਰਚੂਨਰ ਚੋਂ ਦੱਸ ਕਾਹਤੋਂ ਨਿੱਤ ਬੋ ਮਾਰੇ ਕਰਤੂਸਾਂ ਦੀ। ਫਾਰਚੂਨਰ ਚੋਂ ਦੱਸ ਕਾਹਤੋਂ ਨਿੱਤ ਬੋ ਮਾਰੇ ਕਰਤੂਸਾਂ ਦੀ।
ਆਓ ਬੀਬੀ ਪੈਂਟ ਮਹਾਰੀ ਦਾ, ਤਿੰਨ ਜ਼ੀਰੋਆਂ ਪਿੱਛੇ ਅੱਠ ਬੱਲੀਏ। ਕਬਜੇ ਵਾਲਿਆਂ ਟੱਕਾਂ 'ਚ ਫਰੇ ਖੌਰੂ ਪਾਉਂਦਾ ਜੱਟ ਬੱਲੀਏ। ਤੇਰੇ ਭਾ ਦੀ ਕਾਰ ਇਹਨੂੰ ਜੰਮ
ਪਹੁੰਚ ਗਏ ਪੋਰਟ ਦੇ ਉੱਤੇ। ਲਾਈਨ ਬਹੁਤ ਲੰਬੀ ਲੱਗੀ ਤੇ ਦੂਜੀ ਤੀਜੀ ਵਾਰੀ ਆਊਗੀ ਆਪਾਂ ਨੂੰ ਲੱਗਦਾ। ਗੁਰੂ ਘਰ ਤੋਂ ਲੰਗਰ ਲਿਆਂਦਾ ਸੀ, ਪੂੜੀਆਂ ਛੋਲੇ, ਨਾਲ ਗੱਡੀਆਂ ਲਵਾਉਂਦੇ। ਗੋਰਾ ਕਹਿੰਦਾ ਆ ਜਾਓ, ਮੈਂ ਵੀ ਖਾਣਾ। ਚੱਲਦੇ ਹੁਣ।
ਭਾਜੀ ਹੁਣੀ ਕਹਿੰਦੇ 30 ਸਾਲ ਟੋਰਾਂਟੋ ਰਹਿ ਕੇ ਆਏ ਤੇ ਉਹਨੂੰ ਸਾਰਾ ਕੁਝ ਪਤਾ ਪੰਜਾਬੀ ਫੂਡ ਦਾ।
ਲੋ ਚੱਕੋ ਭਾਜੀ।
ਬਾਕੀ ਸਾਰੇ ਤਿਆਰ ਹੋਏ ਆ, ਸ਼ੋਰਟ ਸ਼ੂਟਸ ਪਾ ਕੇ ਆ ਗਏ। ਭਾਜੀ ਹੁਣੀ ਵਿਆਹ 'ਚ ਚੱਕੇ।
ਦਾ ਝੋਟਾ ਕਹਿੰਦੇ ਨੇ। ਪੰਜ ਸੱਤ ਬੇਲੀ ਜੱਟ ਦੇ ਨੀ, ਅੱਜ ਸਣੇ ਰਾਈਫਲਾਂ ਪੈਂਦੇ ਨੇ। ਆਓ ਪੰਜ ਸੱਤ ਬੇਲੀ ਜੱਟ ਦੇ ਨੀ, ਅੱਜ ਸਣੇ ਰਾਈਫਲਾਂ ਪੈਂਦੇ ਨੇ। ਆਏ ਆਏ ਆ ਆ, ਆਓ ਪੰਜ ਸੱਤ ਬੇਲੀ ਜੱਟ ਦੇ ਨੀ, ਆ ਆ, ਅੱਜ ਸਣੇ ਰਾਈਫਲਾਂ ਪੈਂਦੇ ਨੇ।
ਲੋ ਜੀ, ਚਾਰ ਜਣੇ ਦੇ ਲੱਗੇ 22 ਡਾਲਰ। ਚਲੋ ਹੁਣ ਚੱਲਦੇ ਆ ਅੱਗੇ। 3 ਕੁ ਡਾਲਰ ਹੀ ਪੈਂਦੇ ਇੱਕ ਬੰਦੇ ਦੇ, 10 ਡਾਲਰ ਗੱਡੀ ਦੇ।
ਪਿਆਰ ਦੇ ਤੋਹਫੇ ਵੰਡ ਸੱਜਣਾ, ਕੀ ਫਾਇਦਾ ਏ ਲਾਗ ਡਾਟਾਂ 'ਚ। ਮੇਰੇ ਦਿਲ ਤੇ ਕਬਜ਼ਾ ਕਰਦਾ ਨੀ ਫਿਰ ਰੌਲੇ ਵਾਲੇ ਪਲਾਟਾਂ 'ਚ। ਸੱਚ ਤੇਰੇ ਮੂੰਹ ਤੇ ਦੱਸਦੀ ਆਂ, ਹੈਬਿਟ ਨੀ ਮੇਰੀ ਚਾਪਲੂਸਾਂ ਦੀ। ਤੇਰੀ ਫਾਰਚੂਨਰ ਚੋਂ ਦੱਸ ਕਾਹਤੋਂ ਨਿੱਤ ਬੋ ਮਾਰੇ ਕਰ ਤੂੰ ਸਾਂ ਦੀ। ਫੋਰਚੂਨਰ ਚੋਂ ਦੱਸ ਕਾਹਤੋਂ ਨਿੱਤ ਬੋ ਮਾਰੇ ਕਰ ਤੂੰ ਸਾਂ ਦੀ।
ਉਹ ਅਸੀਂ ਵੰਡ ਨਾ ਕਰੀਏ ਅੱਖੀਆਂ ਤੇ, ਨਾ ਪਿਆਰ ਚ ਧੋਖੇ ਦਿੰਨੇ ਆ। ਯਾਰੀ ਦੇ ਵਿੱਚ ਜਾਨ ਦਈਏ ਤੇ ਵੈਰ ਚ ਖੋਖੇ ਦਿੰਨੇ ਆ। ਜੱਟ ਚੜ੍ਹਦੇ ਸੂਰਜ ਹਾਣ ਦੀਏ, ਉਹ ਮੁੜ ਕੇ ਕਦੇ ਨਾ ਲੈ
ਇੱਕ ਫੈਰੀ ਹੋ ਗਈ ਰਵਾਨਾ। ਇੱਧਰ ਹੋਣ ਲੱਗਿਆ ਐਂਟਰ ਦੂਜੀ 'ਚ। ਜਾਂਦੀ ਆ ਇੱਕੋ ਦਿਨ, ਇੱਕੋ ਆਈਲੈਂਡ ਤੇ।
ਇੱਕ ਸੇਮ ਹੀ। ਹਾਂ, ਭਲੀ ਉਹਦੇ ਆਵਾਜ਼ ਆਇਆ ਕਰਨ ਦੀ ਤਾਂ ਪੀਪੇ ਖੜਕਦੇ ਪਏ। ਟੀਨ ਮਾੜੀ ਲਾਈ ਉੱਤੇ ਉਹਨਾਂ ਨੇ, ਢਿੱਡ ਛਿਲਦਾ ਗੁਦਗਦਾ ਨਹੀਂ ਕਰਦਾ।
ਨੇ। ਆਓ ਪੰਜ ਸੱਤ ਬੇਲੀ ਜੱਟ ਦੇ ਨੀ, ਅੱਜ ਸਣੇ ਰਾਈਫਲਾਂ ਪੈਂਦੇ ਨੇ। ਆਓ ਪੰਜ ਸੱਤ ਬੇਲੀ ਜੱਟ ਦੇ ਨੀ, ਅੱਜ ਸਣੇ ਰਾਈਫਲਾਂ
ਮੈਨੂੰ ਲੱਗਦਾ ਇਹਦੇ 25-30 ਗੱਡੀਆਂ ਲੱਗ ਜਾਂਦੀਆਂ ਤੇ ਆਪਣੀ ਵੀ ਗੱਡੀ ਲੱਗ ਗਈ। ਚਲੋ ਆ ਜਾਓ, ਚੱਲੀਏ ਉੱਤੇ ਨੂੰ। ਬਾਕੀ ਦੇਖਦੇ ਹਾਂ, ਬਣਾਈ ਆ ਜਾਓ ਉੱਤੇ।
ਪੈਂਦੇ ਨੇ। ਹਾਂ।
ਹੁਣ ਬੈਲ ਆਈਲੈਂਡ ਤੇ 20 ਕੁ ਮਿੰਟ ਦੀ ਹੈ ਇੱਥੋਂ। ਆਏ ਤਾਂ ਗੇੜਾ ਕੱਢਦੇ ਅੰਦਰਲਾ।
ਟਾਈਮ ਗੋਰੀਏ ਦੱਸਦੀ 40 ਲੱਖ ਦੀ ਰੂ ਖੜ ਜਾਂਦਾ ਜਦ ਗੁੱਟ ਤੇ ਰੌਲੀ ਲਾ ਕੇ।
ਲੋ ਜੀ, ਪਹੁੰਚ ਗਏ ਆ ਪਰਲੇ ਪਾਰ ਬੈਲ ਆਈਲੈਂਡ ਤੇ। ਲੱਗ ਲੱਗੀ ਡੌਕ ਤੇ ਫੈਰੀ। ਫਿਰ ਦੇਖਦੇ ਅੱਗੇ ਉਤਰ ਕੇ।
ਤੇ ਲੱਗਦਾ ਏ ਫਿਰ ਜਿਹੜਾ ਬਾਹਲਾ ਤੇਜ਼ ਬਣੇ, ਹੋ ਗੱਭਰੂ ਪਾਲੇ ਵਾਂਗੂ ਛੱਡਦਾ ਫੇਰ ਮਨਾ ਕੇ। ਉੱਥੇ ਮੁੜ ਕੇ ਨੀ ਕੋਈ ਆਇਆ ਜਿੱਥੇ ਹੱਕ ਦਾ ਜ਼ੋਰ ਦਿਖਾਇਆ, ਫਿਰ ਆ ਰੜਕਿਆ ਨੀ ਨਾ ਖੰਗਿਆ, ਜਿਹੜਾ ਕੇਰਾਂ ਅੱਖ ਵਿੱਚ ਪਾਇਆ। ਗੱਭਰੂ ਰੰਨਾਂ ਦੀ ਤਾਰੂ ਵਿੱਚ ਦੀ ਲੰਘ ਜਾਵੇ, ਹੋ ਜੱਟ ਤਾਂ ਨਾ ਪੁੱਛੀ ਨਾ ਐਵੇਂ ਅੱਡੀਆਂ ਚੱਕ ਜਾਏਗੀ। ਸਾਡੇ ਜੇਰੇ ਦੀ
ਬੈਲ ਆਈਲੈਂਡ ਤੇ ਆ ਗਏ। ਇੱਥੇ ਦੱਸਿਆ ਜਾਂਦਾ ਕਿ ਬਸ 1000 ਕੁ ਪੋਪੂਲੇਸ਼ਨ ਆ ਬਸ। ਹੁਣ ਆ ਗਏ ਆਪਾਂ ਇੱਥੇ ਗਰੀਬ ਕੇ ਗ੍ਰੈਬ ਨੈਸਟ ਹੈ ਬੀਚ। ਇੱਧਰ ਬਹੁਤੀ ਜਨਤਾ ਨਹੀਂ ਹੈਗੀ, 10-12 ਗੱਡੀਆਂ ਲੱਗੀਆਂ ਇੱਥੇ ਸਿਰਫ। ਇੰਨਾ ਕੀ ਰਹਿੰਦਾ ਇੱਥੇ ਹਿਸਾਬ ਤਾਂ। ਬਹੁਤ ਪਿੰਡ ਜਿਹਾ, ਜਿਵੇਂ ਪਾਸੇ ਛੋਟੇ ਪਿੰਡ ਨਹੀਂ ਹੁੰਦੇ, ਉਦਾਂ ਦਾ ਹਿਸਾਬ ਹੈ। ਬਾਕੀ ਦੇਖਦੇ ਹਾਂ ਹੋਰ ਕੋਈ ਹੋਇਆ ਤੇ।
ਖੜਾ ਜਮਾਨਾ ਖਾ।
ਭਾਜੀ ਆ ਗਈ, ਦੇਖਦੇ ਕਿੱਧਰੋਂ ਨਿਕਲਦੀ। ਨਾਲ ਦੇ ਭੱਜ ਗਏ ਅੱਗੇ।
ਓ ਮਾਲਕ ਮਰਜ਼ੀ ਦੇ ਆ, ਮੈਂ ਮਨਾਂ ਵਿੱਚ ਭੋਰਾ, ਤਾਹੀਂ ਨਾਲ ਯਾਰਾਂ ਦੇ ਲੱਦੇ ਰਹਿਣ ਚੁਆਰੇ। ਓ ਮੈਨੂੰ ਸਮਝ ਲਈ ਨਾ ਸ਼ਹਿਰ ਤੇਰੇ ਦੇ ਸ਼ੋਰਾਂ ਚੋਂ, ਓ ਜੱਟ ਨੇ ਮਾਰੇ ਜਦ ਵੀ ਤੀਰ ਟਿਕਾਣੇ ਮਾਰੇ।
ਬਹੁਤ ਘੈਂਟ ਵਿਊ ਆ, ਦਿਖਾ ਦੇ ਇੱਕ ਵਾਰੀ ਆਸੇ ਪਾਸੇ ਸਾਰਾ।
ਓ ਤੇਰੀ ਤੋਰ ਰਕਾਨੇ ਕਿੱਥੇ ਹੁਣ ਤੱਕਦੇ ਆ, ਓ ਜਿਹੜੇ ਸਾਰਾ ਦਿਨ ਖੁਦ ਲੈਂਦੇ ਰਹਿਣ ਹੁਲਾਰੇ।
ਤੇਰੇ ਕੋਲ ਦੂਜਾ।
ਓ ਗੱਡੀ ਪਲ ਨਾ ਗੋਰੀਏ ਖੜਦੀ ਉਹਦੀ।
ਲੋ ਜੀ, ਚੱਲੇ ਹੁਣ ਵਾਪਸ। ਬਹੁਤਾ ਕੁਛ ਨਹੀਂ ਘੁੰਮਣ ਨੂੰ, ਮਾਈਨ ਸੀਗੀ, ਉਧਰੋਂ ਆ ਗਏ। ਬਸ ਹੁਣ ਇੱਥੇ ਫੈਰੀ ਦੀ ਵੇਟ ਕਰ ਰਹੇ ਆ, ਜੇ ਆਉਣੀ ਅੱਧੇ ਘੰਟੇ ਨੂੰ। ਇੱਥੋਂ ਦਿਖਾਉਂਦੇ ਵੀ ਤੁਹਾਨੂੰ। ਫੈਰੀ ਇਹਦੇ ਗਈ ਹੈ ਜਦੋਂ ਆਏ, ਇੱਕ ਆਉਂਦੀ ਪਈ ਆ ਫੈਰੀ, ਤੇ ਜਾਂਦੇ ਜਾ ਰਹੇ ਵਾਪਸ, ਆ ਗਈ ਫੈਰੀ।
ਕਿਰਪਾ ਗੁੱਡੀ ਚੜ੍ਹਦੀ। ਓ ਮੈਨੂੰ ਕੀ ਆਖਣਾ ਕੀਹਨੇ ਸਾਡੇ ਹੁੰਦੇ ਜੇ ਗੱਲ ਅੜ ਗਈ ਕਹਿੰਦੇ।